ਬਾਸਰਕੇ ਪਿੰਡ ਗੁਰੂ ਅਮਰਦਾਸ ਜੀ ਦਾ ਪਿੰਡ ਸੀ। ਜਦੋਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ ਤਾਂ ਉਹ ਉੱਥੇ ਰਹਿਣ ਲਈ ਚਲੇ ਗਏ। ਉਹਨਾਂ ਦੇ ਨਾਲ ਉਹਨਾਂ ਦੇ ਬਹੁਤ ਸਾਰੇ ਸਿੱਖ ਪਰਿਵਾਰ ਜਿਹੜੇ ਉਹ ਗੋਇੰਦਵਾਲ ਸਾਹਿਬ ਆ ਕੇ ਰਹਿਣ ਲੱਗ ਪਏ। bhai jetha ji ਦੀ ਨਾਨੀ ਜੀ ਬਹੁਤ ਧਾਰਮਿਕ ਖਿਆਲਾਂ ਵਾਲੀ ਔਰਤ ਸਨ। ਗੁਰੂ ਘਰ ਨਾਲ ਬਹੁਤ ਪਿਆਰ ਸੀ ਉਹਨਾਂ ਨੂੰ। ਸੋ ਉਹ ਵੀ ਬਾਸਰਕੇ ਪਿੰਡ ਛੱਡ ਕੇ ਗੋਇੰਦਵਾਲ ਸਾਹਿਬ ਆ ਕੇ ਵਸ ਗਏ ਤੇ bhai jetha ji ਹੁਣ ਉੱਥੇ ਰਹਿਣ ਲੱਗ ਪਏ। ਉਹਨਾਂ ਦੇ ਨਾਨੀ ਜੀ ਬਹੁਤ ਬਿਰਧ ਸਨ, ਸੋ ਖਾਣ ਪੀਣ ਦੇ, ਘਰ ਦੇ ਖਰਚੇ ਚਲਾਉਣ ਦੀ ਜ਼ਿੰਮੇਵਾਰੀ bhai jetha ji ਤੇ ਆ ਗਈ। ਫਿਰ ਉਹ ਘੁੰਗਰੀਆਂ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲੱਗੇ। ਘੁੰਗਰੀਆਂ ਕਾਲੇ ਛੋਲਿਆਂ ਨੂੰ ਕਹਿੰਦੇ ਹਨ। ਉਹਨਾਂ ਦੇ ਨਾਨੀ ਜੀ ਸਵੇਰੇ ਹੀ ਉਹਨਾਂ ਨੂੰ ਕਾਲੇ ਛੋਲੇ ਉਬਾਲ ਕੇ ਦੇ ਦਿੰਦੇ, ਫਿਰ ਉਹ ਗੋਇੰਦਵਾਲ ਸਾਹਿਬ ਦੀਆਂ ਗਲੀਆਂ ਵਿੱਚ ਜਾ ਕੇ ਉਹਨਾਂ ਨੂੰ ਵੇਚ ਆਉਂਦੇ। ਘੁੰਗਰੀਆਂ ਵੇਚਣ ਤੋਂ ਬਾਅਦ ਜਿੰਨਾ ਵੀ ਸਮਾਂ ਹੁੰਦਾ, ਉਹ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਜਾਂਦੇ ਤੇ ਉੱਥੇ ਕੀਰਤਨ ਸੁਣਦੇ। ਉਹਨਾਂ ਦੇ ਦਿਲ ਵਿੱਚ ਵੀ ਪਰਮਾਤਮਾ ਪ੍ਰਤੀ ਇੰਨੀ ਖਿੱਚ ਪੈਦਾ ਹੋ ਗਈ ਕਿ ਉੱਥੇ ਹੀ ਸਾਰਾ ਦਿਨ ਸੇਵਾ ਕਰਨ ਲੱਗ ਪਏ। ਉਹਨਾਂ ਦੀ ਸੇਵਾ ਭਾਵਨਾ ਦੇਖ ਕੇ ਗੁਰੂ ਅਮਰਦਾਸ ਜੀ ਬੜੇ ਖੁਸ਼ ਹੋਏ। bhai jetha ji ਹਰ ਸਮੇਂ, ਦਿਨ ਹੋਵੇ ਰਾਤ ਹੋਵੇ, ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਲੰਗਰ ਵਿੱਚ ਭਾਂਡੇ ਮਾਂਜਣ ਦੀ ਸੇਵਾ ਹੋਵੇ, ਲੰਗਰ ਵਰਤਾਉਣ ਦੀ ਸੇਵਾ ਹੋਵੇ ਜਾਂ ਲੰਗਰ ਬਣਾਉਣ ਦੀ ਸੇਵਾ ਹੋਵੇ, ਹਰ ਥਾਂ ਆਪਣਾ ਯੋਗਦਾਨ ਪਾਉਂਦੇ ਤੇ ਸਦਾ ਪਰਮਾਤਮਾ ਦੇ ਭਾਣੇ ਵਿੱਚ ਹੀ ਰਹਿੰਦੇ। ਜਦੋਂ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਬਣਾਉਣ ਦਾ ਕੰਮ ਚੱਲ ਰਿਹਾ ਸੀ, ਉੱਥੇ ਵੀ bhai jetha ji ਨੇ ਬਹੁਤ ਸੇਵਾ ਕੀਤੀ, ਦਿਨ ਰਾਤ ਕੰਮ ਵਿੱਚ ਲੱਗੇ ਰਹਿੰਦੇ। ਹੁਣ ਜਦੋਂ ਬੀਬੀ ਭਾਨੀ ਜੀ, ਜਿਹੜੀ ਕਿ ਗੁਰੂ ਅਮਰਦਾਸ ਜੀ ਦੀ ਬੇਟੀ ਸੀ, ਉਹਨਾਂ ਦੇ ਵਿਆਹ ਵਾਸਤੇ ਵਰ ਲੱਭਣ ਦੀ ਗੱਲ ਹੋਈ, ਮਾਤਾ ਮਨਸਾ ਦੇਵੀ, ਗੁਰੂ ਅਮਰਦਾਸ ਜੀ ਦੀ ਘਰਵਾਲੀ, ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਹੁਣ ਆਪਣੀ ਧੀ ਵਿਆਹੁਣ ਵਾਲੀ ਹੋ ਗਈ ਹੈ, ਇਸ ਦੇ ਲਈ ਕੋਈ ਸਾਨੂੰ ਯੋਗ ਵਰ ਲੱਭਣਾ ਚਾਹੀਦਾ ਹੈ। ਗੁਰੂ ਅਮਰਦਾਸ ਜੀ ਉਹਨਾਂ ਨੂੰ ਕਹਿੰਦੇ ਕਿ ਕਿਸ ਤਰ੍ਹਾਂ ਦਾ ਵਰ ਚਾਹੀਦਾ ਹੈ? ਤਾਂ ਮਾਤਾ ਜੀ ਬੋਲੇ, ਉਹ ਸਾਹਮਣੇ ਜਿਹੜਾ ਮੁੰਡਾ ਸੇਵਾ ਕਰ ਰਿਹਾ ਹੈ, ਉਹਦੇ ਵਰਗਾ ਸੋਹਣਾ ਸੁਨੱਖਾ ਹੋਣਾ ਚਾਹੀਦਾ ਹੈ। ਉਸ ਸਮੇਂ bhai jetha ji ਉੱਥੇ ਸੇਵਾ ਕਰ ਰਹੇ ਸਨ। ਤਾਂ ਗੁਰੂ ਅਮਰਦਾਸ ਜੀ ਕਹਿੰਦੇ, ਇਹ ਭਾਈ ਜੇਠਾ ਹੈ, ਇਹਦੇ ਵਰਗਾ ਕੋਈ ਹੋਰ ਨਹੀਂ, ਇਹ ਤਾਂ ਸਿਰਫ ਇੱਕੋ ਹੀ ਹੈ, ਆਪਾਂ ਇਸ ਨਾਲ ਹੀ ਆਪਣੀ ਬੇਟੀ ਦਾ ਵਿਆਹ ਕਰ ਦਿੰਦੇ ਹਾਂ। ਇਸ ਤੇ ਮਾਤਾ ਜੀ ਨੇ ਥੋੜਾ ਕਿੰਤੂ ਪਰੰਤੂ ਕੀਤਾ, ਕਹਿੰਦੇ ਇਸ ਦਾ ਕੋਈ ਘਰ ਵੀ ਨਹੀਂ ਹੈ, ਇਹ ਅਨਾਥ ਹੈ, ਕੋਈ ਪਰਿਵਾਰਕ ਮੈਂਬਰ ਨਹੀਂ ਹੈ।